ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਲਗਾਤਾਰ ਅਪਡੇਟ ਦੇ ਰਹੇ ਹਾਂ ਰੀਅਲ ਐਸਟੇਟ ਸੈਕਟਰ ਦੇ ਵਿੱਚ ਅ, ਆਏ ਦਿਨ ਹੋ ਰਹੇ ਸਕੈਮਾਂ ਨੂੰ ਲੈ ਕੇ। ਸੋ ਜਨਤਾ ਨੂੰ ਜਾਗਰੂਕ ਕਰਨ ਦਾ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਲਗਾਤਾਰ ਆਏ ਦਿਨ ਰੀਅਲ ਐਸਟੇਟ ਸੈਕਟਰ ਦੇ ਵਿੱਚ ਜਿਹੜੇ ਕਸਟਮਰਸ ਹੈ, ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਜਾਂ ਮਿਸਗਾਈਡ ਕਰਕੇ, ਮਿਸਲੀਡ ਕਰਕੇ ਅ, ਹਵਾ ਦੇ ਵਿੱਚ ਪ੍ਰੋਜੈਕਟ ਵੇਚੇ ਜਾ ਰਹੇ ਆ। ਸੋ ਤਾਜ਼ਾ ਮਾਮਲਾ ਆਇਆ ਇੱਕ ਵਾਰੀ ਫੇਰ ਅ, ਪਾਮ ਜੁਮੇਰਾ ਨੂੰ ਲੈ ਕੇ। ਜੀ ਹਾਂ, ਇੰਟਰਨੈਸ਼ਨਲ ਬ੍ਰਾਂਡ ਪਾਮ ਜੁਮੇਰਾ ਦੇ ਨਾਮ ਤੇ ਲੁਧਿਆਣਾ ਦੇ, ਜੀ ਹਾਂ, ਲੁਧਿਆਣਾ ਦੇ ਸਾਊਥਰਨ ਕਨਾਲ ਰੋਡ ਤੇ, ਸਾਊਥ ਸਿਟੀ ਰੋਡ ਤੇ ਜਿਹੜਾ ਇੱਕ ਪ੍ਰੋਜੈਕਟ ਲਿਆਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਢਾਈ ਸੌ ਏਕੜ ਦੇ ਵਿੱਚ ਜਿਹੜੇ ਐਮਡੀਬੀ ਗਰੁੱਪ ਵੱਲੋਂ ਜਿਹੜਾ ਪਾਮ ਜੁਮੇਰਾ ਦਾ ਇਸ ਪ੍ਰੋਜੈਕਟ ਨੂੰ ਲਿਆਉਣ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ, ਦੱਸ ਦਈਏ ਕਿ ਸਭ ਤੋਂ ਹੈਰਾਨੀਜਨਕ ਗੱਲ ਹੈ ਕਿ ਇਸ ਪੂਰੇ ਪ੍ਰੋਜੈਕਟ 'ਚ, ਜਿੱਥੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ ਕਿ ਇਸ ਪੂਰੇ ਪ੍ਰੋਜੈਕਟ ਦੇ ਢਾਈ ਸੌ ਏਕੜ ਦੇ ਵਿੱਚ ਜਿਹੜਾ ਲਿਆਉਣ ਦੀ ਗੱਲ ਕੀਤੀ ਜਾ ਰਹੀ ਹੈ, ਇਹਦੇ ਵਿੱਚ ਅੱਜ ਵੀ ਇਸ ਵੇਲੇ ਤੱਕ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਅਹ, ਜਿਹੜਾ ਨੌਂ ਤਰੀਕ ਤੱਕ ਵੀ, ਨੌਂ ਅਪ੍ਰੈਲ ਤੱਕ ਵੀ ਜਿਹੜੇ ਪ੍ਰਮੋਟਰਸ ਹੈ, ਉਹਨਾਂ ਕੋਲ ਢਾਈ ਸੌ ਏਕੜ ਜ਼ਮੀਨ ਹੀ ਨਹੀਂ ਹੈ। ਜੀ ਹਾਂ, ਤੁਹਾਨੂੰ ਬੜਾ ਕਲੀਅਰ ਦੱਸ ਰਹੇ ਹਾਂ, ਨੌਂ ਅਪ੍ਰੈਲ ਸ਼ਾਮ ਦੇ ਲਗਭਗ ਛੇ ਵਜੇ ਤੋਂ ਜ਼ਿਆਦਾ ਟਾਈਮ ਹੋ ਚੁੱਕਾ ਹੈ। ਸੋ ਹਜੇ ਤੱਕ ਵੀ ਜਿਹੜੇ ਪ੍ਰਮੋਟਰ ਜਿਹੜੇ ਢਾਈ ਸੌ ਏਕੜ 'ਚ ਟਾਊਨਸ਼ਿਪ ਲਿਆਉਣ ਦੇ ਦਾਅਵੇ ਕਰ ਰਹੇ ਨੇ, ਜਾਂ ਇੱਕ ਮਹੀਨਾ ਪਹਿਲਾਂ, ਲਗਭਗ ਇੱਕ ਤੋਂ ਸਵਾ ਮਹੀਨਾ ਪਹਿਲਾਂ ਇਹਨਾਂ ਨੇ ਦਾਅਵੇ ਕੀਤੇ ਸੀ ਕਿ ਢਾਈ ਸੌ ਏਕੜ 'ਚ ਪਾਮ ਜੁਮੇਰਾ ਨਾਮ ਤੇ ਇੱਕ ਟਾਊਨਸ਼ਿਪ ਲਿਆਈ ਜਾ ਰਹੀ ਹੈ, ਸੋ ਉਹਨਾਂ ਕੋਲ ਹਜੇ ਵੀ ਢਾਈ ਸੌ ਏਕੜ, ਇੱਕ ਸਵਾ ਮਹੀਨੇ ਬਾਅਦ ਵੀ ਢਾਈ ਸੌ ਏਕੜ ਜ਼ਮੀਨ ਦੀ ਰਜਿਸਟਰੀ ਨਹੀਂ ਹੈ। ਇਹ ਅਸੀਂ ਦਾਅਵੇ ਨਾਲ ਦੱਸ ਰਹੇ ਹਾਂ, ਸਾਡੇ ਵਿਸ਼ਵਸਨੀय ਸੂਤਰ ਹੈਗੇ ਆ। ਤਾਂ ਉਸ ਤੋਂ ਬਾਅਦ ਹੈਰਾਨੀਜਨਕ ਗੱਲ ਇਹ ਹੈ ਕਿ ਹੁਣ ਇਸ ਠੱਗੀ ਦੇ ਵਿੱਚ, ਪਹਿਲਾਂ ਇਸ ਠੱਗੀ ਦੇ ਵਿੱਚ ਚੁਣਿੰਦਾ ਬੰਦੇ ਨਜ਼ਰ ਆ ਰਹੇ ਸੀ, ਸਿਰਫ ਐਮਡੀਬੀ ਗਰੁੱਪ ਨਜ਼ਰ ਆ ਰਿਹਾ ਸੀ, ਪਰ ਹੁਣ ਇਸ ਦੇ ਵਿੱਚ ਹੋਰ ਵੀ ਨਾਮੀ ਘਰਾਣੇ ਜਿਹੜੇ ਜਾਂ ਹੋਰ ਵੀ ਲੋਕ ਅਹ, ਜਿਹੜੇ ਹੈਗੇ ਆ, ਉਹਨਾਂ ਦੇ ਵੀ ਸ਼ੁਮਾਰ ਹੋਣ ਦੇ ਸੰਕੇਤ ਮਿਲ ਰਹੇ ਆ। ਜੀ ਹਾਂ, ਇਹ ਇਸ ਲਈ ਕਹਿਣਾ ਪੈ ਰਿਹਾ ਕਿ ਬਿਨਾਂ ਰਜਿਸਟਰੀ ਦੇ, ਤਾਜ਼ਾ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਅ, ਚੀਜ਼ਾਂ ਸਾਹਮਣੇ ਆਈਆਂ ਕਿ ਇਸ ਟਾਈਮ ਐਮਡੀਬੀ ਗਰੁੱਪ ਲੁਧਿਆਣਾ ਦੇ ਚੰਗਣਾ ਪਿੰਡ ਤੇ, ਜਿੱਥੇ ਕਿ ਇਸ ਟਾਊਨਸ਼ਿਪ ਨੂੰ ਲਿਆਏ ਜਾਣ ਦਾ, ਵਸਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਉੱਥੇ ਅ, ਪੈਟਰੋਲ ਪੰਪ ਦੀ ਬੈਕ ਸਾਈਡ ਤੇ ਇੱਕ ਆਫਿਸ, ਜਿਹੜਾ ਕਿ ਅ, ਦੱਸਿਆ ਜਾਂਦਾ ਹੈ ਕਿ ਇਹ ਆਫਿਸ ਈਸਟਮੈਨ ਅਸਟੇਟ ਦੇ ਡਾਇਰੈਕਟਰ ਵਿਨੇ ਸਿੰਗਲ ਦਾ ਆਫਿਸ ਹੈ। ਸੋ ਉਸ ਆਫਿਸ ਤੋਂ ਐਮਡੀਬੀ ਗਰੁੱਪ ਦੇ ਜਿਹੜੇ ਪ੍ਰਮੋਟਰਸ ਆਪਣੇ ਆਪ ਨੂੰ ਦੱਸਦੇ ਨੇ, ਸੋ ਉਹ ਉੱਥੇ ਬੈਠ ਕੇ ਜਿਹੜਾ ਪਬਲਿਕ ਨਾਲ ਡੀਲ ਕਰ ਰਹੇ ਹੈ। ਇਹਦੇ ਵਿੱਚ ਵੱਡੀ ਗੱਲ, ਹੈਰਾਨੀਜਨਕ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜਾ ਇਹ ਸਮਾਨ ਹੈ, ਜਿਹੜਾ ਇੱਥੇ ਪ੍ਰੋਜੈਕਟ ਦੇ ਪਲਾਟਸ ਵੇਚੇ ਜਾ ਰਹੇ ਜਾਂ ਪ੍ਰੋਜੈਕਟ ਨੂੰ ਜਿਹੜਾ ਵੇਚਿਆ ਜਾ ਰਿਹਾ, ਉਹ ਲੁਧਿਆਣੇ ਸ਼ਹਿਰ ਦੇ ਲੋਕਾਂ ਨੂੰ ਨਹੀਂ, ਬਲਕਿ ਪੰਜਾਬ ਦੀ ਮੰਡੀਆਂ ਦੇ ਵਿੱਚ ਜਿਹੜੇ ਰਹਿੰਦੇ ਭੋਲੇ ਭਾਲੀ ਜਨਤਾ, ਜਿਹੜੇ ਕਿ ਮੰਡੀਆਂ ਦੇ ਵਿੱਚ ਰਹਿਣ ਵਾਲੇ ਲਾਲੇ, ਜਿਹੜੇ ਕਿ ਆਪਣੀ ਦਸਾਂ ਨੋਹਾਂ ਦੀ ਕਮਾਈ ਨੂੰ ਵੱਡੇ ਸ਼ਹਿਰ ਦੇ ਵਿੱਚ ਇਨਵੈਸਟ ਕਰਕੇ ਵੱਡੇ, ਕਿਉਂਕਿ ਹਰ ਇਨਸਾਨ ਦਾ ਇੱਕ ਸ਼ਾਇਦ ਸੁਪਨਾ ਹੁੰਦਾ ਜਾਂ ਉਹਦੇ ਦਿਲ 'ਚ ਇੱਕ ਖੁਆਬ ਹੁੰਦਾ ਕਿ ਉਹ ਜਿੱਥੇ ਰਹਿੰਦਾ ਉਸ ਤੋਂ ਹੋਰ ਅਗਲੀ ਉੱਚੀ ਜਗ੍ਹਾ ਤੇ ਜਾਂ ਉੱਚੇ ਸ਼ਹਿਰ 'ਚ ਜਾਂ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਆਪਣਾ ਘਰ ਵਸਾਵੇ ਜਾਂ ਉੱਥੇ ਇਨਵੈਸਟਮੈਂਟ ਕਰੇ। ਸੋ ਇਹੋ ਜਿਹੇ ਖੁਆਬ ਲਏ ਮੰਡੀਆਂ ਦੇ ਭੋਲੇ ਭਾਲੇ ਵਪਾਰੀ, ਉਹਨਾਂ ਨੂੰ ਇੱਥੇ ਸਬਜ਼ ਬਾਗ ਦਿਖਾ ਕੇ ਜਿਹੜੇ ਇਹ ਪਲਾਟ ਵੇਚੇ ਜਾਣ ਦੇ ਜਿਹੜੇ ਚਰਚਾਵਾਂ ਛਿੜੀਆਂ ਹੋਈਆਂ। ਦੱਸ ਦਈਏ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਹਜੇ ਤੱਕ ਢਾਈ ਸੌ ਏਕੜ ਦੇ ਦਾਅਵੇ ਕਰਨ ਵਾਲੇ ਪ੍ਰਮੋਟਰਾਂ ਕੋਲ ਹਜੇ ਤੱਕ ਸਿਰਫ ਦਸ ਪਰਸੈਂਟ ਜ਼ਮੀਨ ਵੀ ਨਹੀਂ ਹੈ, ਨਾ ਉਹ ਸਾਨੂੰ ਇਸ ਚੀਜ਼ 'ਚ ਦਸਤਾਵੇਜ਼ ਦੱਸ ਪਾਏ ਨੇ। ਬਲਕਿ ਇਹ ਵੀ ਦੱਸ ਦਈਏ ਕਿ ਇਸ ਦੇ ਵਿੱਚ ਹੁਣ ਕਿਉਂਕਿ ਉਹ ਚੰਗਣਾ ਦੇ ਪੁਲ ਤੇ ਬਣੇ ਹੋਏ ਇਸ ਪੈਟਰੋਲ ਪੰਪ ਦੇ ਪਿੱਛੇ ਬਣੇ ਹੋਏ ਇੱਕ ਲੱਕੜ ਦੇ ਜਾਂ ਇੱਕ ਸਟਰਕਚਰ ਦੇ, ਜਿਹੜੇ ਮੂਵੇਬਲ ਸਟਰਕਚਰ ਦੇ ਆਫਿਸ ਦੇ ਵਿੱਚ ਬੈਠ ਕੇ ਜਦੋਂ ਡੀਲਿੰਗ ਦਾ ਪਤਾ ਲੱਗਿਆ ਤਾਂ ਜਾਂਚ ਜਦੋਂ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਆਫਿਸ ਤਾਂ ਈਸਟਮੈਨ ਐਸਟੇਟ ਦੇ ਜਿਹੜੇ ਮਾਲਕ ਹੈ ਜਾਂ ਡਾਇਰੈਕਟਰ ਹੈ ਵਿਨੇ ਸਿੰਗਲ, ਉਹਨਾਂ ਦਾ ਆਫਿਸ ਹੈ। ਸੋ ਜੇ ਉਹਨਾਂ ਦੇ ਆਫਿਸ 'ਚ ਬੈਠ ਕੇ ਐਮਡੀਬੀ ਗਰੁੱਪ ਦੇ ਜਿਹੜੇ ਪ੍ਰਮੋਟਰਸ ਜਾਂ ਉਹਨਾਂ ਦੇ EMPLOYEES ਜੇ ਲੋਕਾਂ ਨੂੰ ਸਮਾਨ ਵੇਚ ਰਹੇ ਆ, ਤਾਂ ਇਹਦਾ ਮਤਲਬ ਕੀ ਹੋ ਸਕਦਾ, ਇਹ ਸਾਡੇ ਨਾਲੋਂ ਜ਼ਿਆਦਾ ਤੁਸੀਂ ਬੈਟਰ ਸਮਝਦੇ ਹੋ। ਵੱਡੀ ਗੱਲ ਇਹ ਹੈ ਕਿ ਖੁਦ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਢਾਈ ਸੌ ਏਕੜ 'ਚ ਟਾਊਨਸ਼ਿਪ ਪਾਮ ਜੁਮੇਰਾ, ਜਿਹੜਾ ਕਿ ਖੁਦ ਇੱਕ ਇੰਟਰਨੈਸ਼ਨਲ ਬ੍ਰਾਂਡ ਹੈ, ਸੋ ਪਾਮ ਜੁਮੇਰਾ ਦੇ ਨਾਮ ਤੇ ਜਿਹੜੀ ਇਹ ਟਾਊਨਸ਼ਿਪ ਵਸਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਜਿੱਥੇ ਹੈਲੀਪੈਡ ਤੋਂ ਲੈ ਕੇ ਪੰਜ ਸਟਾਰ ਅਮਿਨਿਟੀਜ਼ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਹੈ, ਸੋ ਇਹਦੇ ਵਿੱਚ ਇਹ ਢਾਈ ਸੌ ਏਕੜ 'ਚ ਇੱਕ ਵੱਡਾ ਜਿਹੜਾ ਪ੍ਰਾਪਰਟੀ ਦਾ ਚੰਕ ਹੈ, ਉਹ ਇਹ ਵੀ ਕਿਹਾ ਜਾ ਰਿਹਾ ਕਿ ਈਸਟਮੈਨ ਐਸਟੇਟ ਦੇ ਮਾਲਕ ਵੱਲੋਂ, ਵਿਨੇ ਸਿੰਗਲ ਵੱਲੋਂ ਹੀ ਇਹਨਾਂ ਨੂੰ ਡੀਲ ਕੀਤੇ ਜਾਂ ਵੇਚਣ ਦੀ ਗੱਲਾਂ ਕੀਤੀਆਂ ਜਾ ਰਹੀਆਂ। ਹੁਣ ਵਿਨੇ ਸਿੰਗਲ ਜੀ ਨਾਲ ਇਹਨਾਂ ਦਾ ਕੀ ਕਰਾਰ ਹੋਇਆ, ਇਹ ਤਾਂ ਰੱਬ ਹੀ ਜਾਣਦਾ, ਸਾਨੂੰ ਨਹੀਂ ਪਤਾ। ਪਰ ਇਹ ਦੱਸਿਆ ਜਾ ਰਿਹਾ ਕਿ ਜੇ ਉਸ ਆਫਿਸ 'ਚੋਂ ਬੈਠ ਕੇ ਡੀਲ ਹੋ ਰਹੀ ਹੈ, ਤਾਂ ਇੱਦਾਂ ਹੀ ਲੱਗਦਾ ਹੈ ਕਿ ਇਹ ਇੱਕ ਜੇਵੀ ਹੋ ਸਕਦਾ ਹੈ। ਸੋ ਹੁਣ ਜੇ ਜੇਵੀ ਹੈ ਤਾਂ ਇਹਦਾ ਮਤਲਬ ਤਾਂ ਈਸਟਮੈਨ ਐਸਟੇਟ ਵੀ ਇਸ ਪਾਮ ਜੁਮੇਰਾ ਪ੍ਰੋਜੈਕਟ ਦੇ ਵਿੱਚ ਬਰਾਬਰ ਦਾ ਹਿੱਸੇਦਾਰ ਹੈ, ਜਾਂ ਫਿਰ ਈਸਟਮੈਨ ਐਸਟੇਟ ਇਹ ਸਮਝਿਆ ਜਾਏ ਕਿ ਈਸਟਮੈਨ ਐਸਟੇਟ ਦੇ ਮਾਲਕਾਂ ਦੇ ਨਾਲ ਜਿਹੜਾ ਕੁਝ ਡੀਲਿੰਗ ਕਰਕੇ ਉਹਨਾਂ ਤੋਂ ਹੈਂਡਓਵਰ ਲੈ ਲਿੱਤਾ ਗਿਆ ਤੇ ਜਨਤਾ ਨੂੰ ਕਿਉਂਕਿ ਇਹ ਪ੍ਰੋਜੈਕਟ ਦਾ ਦਾਅਵਾ ਜਿਹੜਾ ਕੀਤਾ ਜਾ ਰਿਹਾ ਹੈ, ਉਹ ਐਮਡੀਬੀ ਗਰੁੱਪ ਵੱਲੋਂ ਕੀਤਾ ਜਾ ਰਿਹਾ। ਸੋ ਐਮਡੀਬੀ ਗਰੁੱਪ ਦੇ ਨਾਮ ਤੇ ਰਜਿਸਟਰੀ ਨਹੀਂ ਹੈ। ਹੈਰਾਨੀਜਨਕ ਗੱਲ ਇਹ, ਜਦੋਂ ਇਸ ਮਾਮਲੇ 'ਚ ਗਲਾਡਾ ਦੇ ਅਧਿਕਾਰੀਆਂ ਕੋਲ ਪਹੁੰਚਦੇ ਹੈ ਤਾਂ ਗਲਾਡਾ ਦੇ ਅਧਿਕਾਰੀ, ਜਦਕਿ ਬਹੁਤ ਸਾਰੇ ਮੀਡੀਆ ਦੇ ਵਿੱਚ ਇਸ ਚੀਜ਼ ਦਾ ਰੌਲਾ ਪੈ ਚੁੱਕਾ ਹੈ, ਖਬਰਾਂ ਆ ਚੁੱਕੀਆਂ, ਤਾਂ ਗਲਾਡਾ ਦੇ ਅਧਿਕਾਰੀ ਹਜੇ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ ਔਰ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਇਸ ਪ੍ਰੋਜੈਕਟ ਬਾਰੇ ਕੁਝ ਪਤਾ ਹੀ ਨਹੀਂ। ਹੁਣ ਜੇ ਜਨਤਾ ਨੂੰ ਪਤਾ, ਪੂਰੀ ਰੀਅਲ ਏਸਟੇਟ ਨੂੰ ਪਤਾ ਲੱਗ ਗਿਆ, ਪੂਰੇ ਪੰਜਾਬ 'ਚ ਇਸ ਚੀਜ਼ ਦਾ ਰੌਲਾ ਪੈ ਚੁੱਕਾ ਹੈ, ਪਰ ਲੁਧਿਆਣੇ 'ਚ ਪ੍ਰੋਜੈਕਟ ਤੋਂ ਲਗਭਗ ਕੁਝ ਦੂਰੀ ਤੇ ਬੈਠੇ ਗਲਾਡਾ ਆਫਿਸ 'ਚ ਬੈਠੇ ਗਲਾਡਾ ਦੇ ਅਧਿਕਾਰੀਆਂ ਨੂੰ ਨਾ ਪਤਾ ਹੋਵੇ ਜਾਂ ਫਿਰ ਇਹਦੇ ਪਿੱਛੇ ਕੁਝ ਹੋਰ ਗੋਲਮਾਲ ਹੈ, ਇਹ ਜਨਤਾ ਜਨਾਰਦਨ ਖੁਦ ਬੜੀ ਭਲੀ ਭਾਂਤੀ ਜਾਣਦੀ ਹੈ। ਸੋ ਵੱਡੀ ਗੱਲ ਇਹ ਹੈ ਕਿ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ ਦੀ ਕਹਾਵਤ ਯਾਦ ਆਂਦੀ ਹੈ ਕਿ ਰਜਿਸਟਰੀ ਹੈ ਨਹੀਂ, ਢਾਈ ਸੌ ਏਕੜ ਜ਼ਮੀਨ ਖਰੀਦੀ ਨਹੀਂ ਤੇ ਲੋਕਾਂ ਨੂੰ ਲਗਭਗ ਜੋ ਚਰਚਾਵਾਂ ਆ ਰਹੀਆਂ ਨੇ ਕਿ ਚੁਰੰਜਾ ਤੋਂ ਸੱਠ ਹਜ਼ਾਰ ਰੁਪਏ ਗੱਜ ਦੇ ਹਿਸਾਬ ਨਾਲ ਲਗਭਗ ਸੌ ਦੋ ਸੌ ਕਰੋੜ ਰੁਪਏ ਦਾ ਮਾਲ ਵੇਚਿਆ ਜਾ ਚੁੱਕਾ ਹੈ। ਮੰਡੀਆਂ ਦੀ ਭੋਲੀ ਭਾਲੀ ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ, ਮੰਡੀਆਂ ਦੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਿਉਂਕਿ ਜੇ ਲੁਧਿਆਣੇ 'ਚ ਹੀ ਜੇ ਗੱਲਬਾਤ ਕਰੀਏ ਤਾਂ ਇਸ ਤੋਂ ਜੇ ਫਿਰੋਜ਼ਪੁਰ ਨਹਿਰ ਤੋਂ ਲਗਭਗ ਵੀਹ ਕਿਲੋਮੀਟਰ, ਵੇਰਕਾ ਮਿਲਕ ਪਲਾਂਟ ਤੋਂ ਵੀਹ ਕਿਲੋਮੀਟਰ ਦੂਰ ਚੰਗਣਾ ਦੇ ਪੁਲ ਤੇ ਜਿਹੜੀ ਇਹ ਟਾਊਨਸ਼ਿਪ ਵਸਾਈ ਜਾ ਰਹੀ ਹੈ, ਤੇ ਜੇ ਗੱਲਬਾਤ ਕਰੀਏ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਵੇਰਕਾ ਮਿਲਕ ਪਲਾਂਟ ਤੋਂ ਸਿਰਫ ਦੋ ਚਾਰ ਕਿਲੋਮੀਟਰ, ਪੰਜ ਕਿਲੋਮੀਟਰ ਦੂਰੀ ਤੇ ਤੀਹ ਤੋਂ ਪੈਂਤੀ ਹਜ਼ਾਰ ਰੁਪਏ 'ਚ, ਜੇ ਹੋਰ ਅਸੀਂ ਗੱਲ ਕਰੀਏ ਸਾਊਥ ਸਿਟੀ ਦੇ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ 'ਚ ਜਾਂ ਸੱਠ ਹਜ਼ਾਰ ਰੁਪਏ 'ਚ as per locality plot available ਹੈ। ਤੇ ਜਦੋਂ ਇੰਨੀ ਨਜ਼ਦੀਕ ਪਲਾਟ ਅਵੇਲੇਬਲ ਹੈ, ਜਿੱਥੇ ਕਿ ਰਿਹਾਇਸ਼ ਆਲਰੇਡੀ ਹੈ, ਆਸ-ਪਾਸ ਲੋਕ ਰਹਿ ਰਹੇ ਨੇ, ਵਸੋਂ ਹੈ, ਤੇ ਲੋਕ ਉੱਥੇ ਜਾ ਕੇ ਸੱਠ ਹਜ਼ਾਰ ਰੁਪਏ 'ਚ ਕਿਉਂ ਪਲਾਟ ਲੈਣ ਜਿੱਥੇ ਹਜੇ ਸੜਕ ਦਾ ਵੀ ਪਤਾ ਨਹੀਂ ਕਿ ਉੱਥੇ ਕਦੋਂ ਪਹੁੰਚੇਗੀ? ਪਰ ਇਸੇ ਲਈ ਸ਼ਾਇਦ ਇਹ ਵੀ ਇੱਕ ਸਟ੍ਰੈਟਜੀ ਹੋ ਸਕਦੀ ਹੈ, ਇਸੇ ਲਈ ਇਹ ਪਲਾਟ ਲੁਧਿਆਣੇ 'ਚ ਨਾ ਵੇਚ ਕੇ ਆਸੇ-ਪਾਸੇ ਦੀ ਮੰਡੀਆਂ ਦੀ ਭੋਲੀ ਭਾਲੀ ਜਨਤਾ ਨੂੰ ਵੇਚੇ ਜਾ ਰਹੇ ਨੇ। ਸੋ ਸਭ ਤੋਂ ਹੈਰਾਨੀਜਨਕ ਗੱਲ ਇਹ ਹੈ ਕਿ ਵੇਚ ਰਿਹਾ ਹੈ ਐਮਡੀਬੀ ਗਰੁੱਪ, ਜ਼ਮੀਨ ਈਸਟਮੈਨ ਐਸਟੇਟ ਦੇ ਮਾਲਕ ਵਿਨੇ ਸਿੰਗਲ ਦੀ ਹੈ ਔਰ ਪਾਮ ਜੁਮੇਰਾ ਪ੍ਰੋਜੈਕਟ ਇਹ ਕਿਹਦਾ ਪ੍ਰੋਜੈਕਟ ਹੈ, ਇਹ ਹੈਰਾਨੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਨ ਸਰਕਾਰ ਲਗਾਤਾਰ ਪਿਛਲੇ ਕਿੰਨੇ ਲੰਬੇ ਸਮੇਂ ਤੋਂ ਜਿਹੜੀ ਅਵੈਧ ਕਲੋਨੀਆਂ ਜਾਂ ਜਾਲੀ ਕਲੋਨੀਆਂ ਕਹਿ ਲਓ, ਜੇ ਇਲੀਗਲ ਕਲੋਨੀਆਂ ਤੇ ਨੱਥ ਕੱਸਣ ਦੀ ਗੱਲ ਕਰ ਰਹੀ ਹੈ, ਪਾਲਿਸੀਆਂ ਬਣਾ ਰਹੀ ਹੈ, ਪਿਛਲੀ ਸਰਕਾਰਾਂ ਦੇ ਵਿੱਚ ਕੀਤੇ ਹੋਏ ਜਿਹੜੇ ਕੰਮਾਂ ਦਾ ਭੁਗਤ ਭੋਗ ਰਹੀ ਹੈ, ਤੇ ਉੱਥੇ ਹੀ ਹੁਣ ਵੀ ਗਲਾਡਾ ਦੇ ਮੌਜੂਦਾ ਅਧਿਕਾਰੀ ਜਿਨ੍ਹਾਂ ਦੀ ਕਹਿ ਲਓ ਕਿ ਇੰਟੈਲੀਜੈਂਸ, ਆਮ ਜਨਤਾ 'ਚ ਇਹ ਮੰਨਿਆ ਜਾਂਦਾ ਕਿ ਉਹਨਾਂ ਦੀ ਇੰਟੈਲੀਜੈਂਸ ਬਹੁਤ ਜ਼ਿਆਦਾ ਤੇਜ਼ ਹੈ, ਉਹਨਾਂ ਨੂੰ ਇਸ ਚੀਜ਼ ਦੀ ਖਬਰ ਨਹੀਂ। ਇਹ ਸਾਰੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਸੋ ਇਹ ਸੋਚਣ ਦੀ ਗੱਲ ਹੈ ਕਿ ਕੀ ਇਹਦੇ ਪਿੱਛੇ ਕਿਸੇ ਵੱਡੀ ਰਾਜਨੀਤਿਕ ਹਸਤੀ ਦਾ ਹੱਥ ਹੈ, ਕੋਈ ਵੱਡੇ ਬਿਊਰੋਕ੍ਰੇਸੀ ਦਾ ਹੱਥ ਹੈ? ਆਫਟਰ ਆਲ ਇਹਦੇ ਵਿੱਚ ਕਿਹਦਾ ਇੰਨਾ ਪੈਸਾ ਲੱਗਾ ਹੋਇਆ ਹੈ ਔਰ ਇਹ ਪੈਸਾ ਕਿਹਦਾ ਹੈ? ਇਹ ਸਾਰੀ ਜਾਂਚ ਦਾ ਵਿਸ਼ਾ ਹੈ। ਇਹਦੇ ਵਿੱਚ ਈਡੀ ਦੀ, ਸੀਬੀਆਈ ਜਾਂਚ ਦੀ ਲੋੜ ਹੈ, ਵਿਜੀਲੈਂਸ ਜਾਂਚ ਦੀ ਲੋੜ ਹੈ ਕਿ ਆਫਟਰ ਆਲ ਨਿਯਮਾਂ ਨੂੰ ਤਾਕ ਤੇ ਰੱਖ ਕੇ ਜੇ ਗੱਲਬਾਤ ਕਰੀਏ ਤਾਂ ਰੇਰਾ ਦੇ ਨਿਯਮ, ਆਮ ਜਨਤਾ ਨੂੰ ਬਚਾਉਣ ਲਈ ਰੇਰਾ ਦੇ ਜਿਹੜੇ ਇੱਕ ਕੇਂਦਰ ਸਰਕਾਰ ਵੱਲੋਂ ਇੱਕ ਨਿਯਮ ਬਣਾਏ ਗਏ ਸੀ ਰੀਅਲ ਏਸਟੇਟ ਦੇ, ਕਿ ਸਭ ਤੋਂ ਪਹਿਲਾਂ ਕੋਈ ਵੀ ਪ੍ਰੋਜੈਕਟ ਦੀ ਅਨਾਉਂਸਮੈਂਟ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਡਿਵੈਲਪਰ ਹੈ ਉਹਦੇ ਕੋਲ ਆਪਣੀ ਜ਼ਮੀਨ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਉਹਨਾਂ ਵੱਲੋਂ ਰੇਰਾ ਅਪਲਾਈ ਕੀਤਾ ਹੋਣਾ ਚਾਹੀਦਾ ਹੈ, ਤਾਂ ਕਿ ਜਦੋਂ ਇੱਕ ਪ੍ਰੋਜੈਕਟ ਦੀ ਅਨਾਉਂਸਮੈਂਟ ਹੋਵੇ ਤਾਂ ਉਦੋਂ ਜਿਹੜਾ ਵੀ ਇਨਵੈਸਟਰ ਜਾਂ ਜਿਹੜਾ ਵੀ ਕਸਟਮਰ ਪੈਸਾ ਦੇਵੇ ਤਾਂ ਉਹ ਇੱਕ ਐਸਕਰੋ ਅਕਾਊਂਟ ਦੇ ਵਿੱਚ ਉਹ ਪੈਸਾ ਜਮ੍ਹਾਂ ਹੋਏਗਾ, ਜਿਹਦੇ ਵਿੱਚ ਸੱਤਰ ਪਰਸੈਂਟ ਤੱਕ ਦੀ ਅਮਾਉਂਟ ਹਮੇਸ਼ਾ ਇਨਵੈਸਟਰ ਦੇ ਜਿਹੜੇ ਉਹਦੇ ਕੀ ਕਹਿੰਦੇ ਆ ਇਨਵੈਸਟਰ ਦੀ ਸੁਰੱਖਿਆ ਲਈ ਜਾਂ ਇਨਵੈਸਟਰ ਦੇ ਸਿਕਿਉਰਿਟੀ ਲਈ ਉਸ 'ਚ ਸੁਰੱਖਿਅਤ ਰਹੇਗਾ, ਤੇ ਜਿਹੜਾ ਡਿਵੈਲਪਰ ਹੈ ਉਹ ਸਿਰਫ ਤੀਹ ਤੋਂ ਚਾਲੀ ਪਰਸੈਂਟ ਪੈਸਾ ਹੀ ਖਰਚ ਕਰ ਸਕਦਾ। ਪਰ ਇੱਥੇ ਜਿਹੜਾ ਪਾਮ ਜੁਮੇਰਾ ਗਰੁੱਪ ਦੇ ਨਾਮ ਤੇ, ਪਾਮ ਜੁਮੇਰਾ ਟਾਊਨਸ਼ਿਪ ਦੇ ਨਾਮ ਤੇ ਜਿਹੜੇ ਲੁਧਿਆਣਾ ਸ਼ਹਿਰ ਦੇ ਵਿੱਚ ਇਸ ਟਾਈਮ ਇੱਕ ਹਵਾ ਬਣਾਈ ਜਾ ਰਹੀ ਹੈ, ਇੱਕ ਸਕੈਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਉਹਦੇ ਵਿੱਚ ਨਾ ਤਾਂ ਜਿਹੜਾ ਡਿਵੈਲਪਰ ਆਪਣੇ ਆਪ ਨੂੰ ਦੱਸ ਰਿਹਾ ਐਮਡੀਬੀ ਗਰੁੱਪ, ਨਾ ਤਾਂ ਉਹਦੇ ਕੋਲ ਜਿਹੜੀ ਜ਼ਮੀਨ ਦੀ ਰਜਿਸਟਰੀ ਹੈ ਢਾਈ ਸੌ ਏਕੜ ਦੀ, ਨਾ ਉਹਦੇ ਕੋਲ ਉੱਥੇ ਜੇ ਗੱਲਬਾਤ ਕਰੀਏ ਰੇਰਾ ਨੰਬਰ ਹਜੇ, ਕਿਉਂਕਿ ਜਦ ਤੱਕ ਪੂਰੀ ਰਜਿਸਟਰੀ ਨਹੀਂ ਹੁੰਦੀ ਤੇ ਰੇਰਾ ਨੰਬਰ ਨਹੀਂ ਅਪਲਾਈ ਕੀਤਾ ਜਾ ਸਕਦਾ। ਔਰ ਇੱਥੇ ਗੱਲਬਾਤ ਕਰੀਏ ਤਾਂ ਲਗਭਗ ਮਾਰਚ ਮਹੀਨੇ ਦੇ ਵਿੱਚ ਹੀ, ਮਾਰਚ ਦੇ ਸ਼ੁਰੂਆਤ ਵਿੱਚ ਜਿਹੜੀ ਇਹ ਕਾਰ ਰੈਲੀ ਕੱਢ ਕੇ ਜਿਹੜੀ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਕਿ ਇਹ ਜਿਹੜੀ ਇੱਕ ਟਾਊਨਸ਼ਿਪ ਨੂੰ ਅਨਾਉਂਸ ਕੀਤਾ ਗਿਆ, ਉਹ ਉਹਦਾ ਆਧਾਰ ਕੀ ਹੈ? ਸੋ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ, ਆਮ ਜਨਤਾ ਇਹਦੇ ਵਿੱਚ ਠੱਗਦੀ ਮਹਿਸੂਸ ਹੋ ਰਹੀ ਹੈ, ਬਹੁਤ ਸਾਰੇ ਸੰਕੇਤ ਮਿਲ ਰਹੇ ਨੇ। ਪਾਮ ਜੁਮੇਰਾ ਜਿਹੜਾ ਕਿ ਖੁਦ ਇੱਕ ਇੰਟਰਨੈਸ਼ਨਲ ਬ੍ਰਾਂਡ ਹੈ, ਸੋ ਇਹਦੇ ਵਿੱਚ ਕੌਣ ਹੈ, ਇਹ ਚੀਜ਼ਾਂ ਦਾ ਖੁਲਾਸਾ ਜਿਹੜਾ ਇਹ ਚੀਜ਼ਾਂ ਆਏ ਦਿਨ ਜਿਹੜੀ ਹੈ ਇੱਕ ਗੁੱਥੀ ਬਣਦੀ ਜਾ ਰਹੀ ਹੈ। ਇਹ ਸਾਰੀ ਦੀ ਸਾਰੀ ਇੱਕ ਗੁਫਾ ਦੀ ਤਰ੍ਹਾਂ ਜਿਹੜੀ ਜਿਹਦਾ ਕੋਈ ਕਿਨਾਰਾ ਨਹੀਂ ਮਿਲ ਰਿਹਾ ਉੱਦਾਂ ਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਲੋਕ ਜਿਹੜੇ ਆ, ਆਮ ਭੋਲੀ ਭਾਲੀ ਜਨਤਾ ਲੁੱਟਦੀ ਨਜ਼ਰ ਆ ਰਹੀ ਹੈ। ਸੋ ਇਸ ਮਾਮਲੇ 'ਚ ਹੋਰ ਵੀ ਬਹੁਤ ਸਾਰੇ ਖੁਲਾਸੇ ਕਿ ਪਾਮ ਜੁਮੇਰਾ ਬ੍ਰਾਂਡ ਦੇ ਜੇ ਨਾਮ ਰੱਖਿਆ, ਸੋ ਉਹ ਬ੍ਰਾਂਡ ਕਿਹਦਾ ਹੈ, ਪਾਮ ਜੁਮੇਰਾ ਨਾਮ ਰੱਖਿਆ ਜਾ ਸਕਦਾ, ਨਹੀਂ ਰੱਖਿਆ ਜਾ ਸਕਦਾ, ਤੇ ਐਮਡੀਬੀ ਗਰੁੱਪ ਦਾ ਹੋਰ ਜਿਹੜਾ ਇਹਦੇ ਵਿੱਚ ਜਿਹੜਾ ਇਹ ਆਫਿਸ ਯੂਜ਼ ਕੀਤਾ ਜਾ ਰਿਹਾ ਇਹ ਕਿਹਦਾ ਹੈ। ਜਦੋਂ ਇਸ ਮਾਮਲੇ 'ਚ ਈਸਟਮੈਨ ਐਸਟੇਟ ਦੇ ਵਿਨੇ ਸਿੰਗਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਸਿਰਫ ਇਹੀ ਕਿਹਾ ਗਿਆ ਬਾਰ-ਬਾਰ ਕਿ ਮੈਨੂੰ ਇਸ ਬਾਰੇ 'ਚ ਕੁਝ ਨਹੀਂ ਪਤਾ, ਮੈਨੂੰ ਇਸ ਬਾਰੇ 'ਚ ਕੁਝ ਨਹੀਂ ਪਤਾ। ਤੇ ਜੇ ਉਹਨਾਂ ਨੂੰ ਨਹੀਂ ਪਤਾ ਤੇ ਉਹਨਾਂ ਦੇ ਆਫਿਸ 'ਚ ਬੈਠ ਕੇ ਐਮਡੀਬੀ ਗਰੁੱਪ ਦੇ ਲੋਕ ਕਿੱਦਾਂ ਡੀਲ ਕਰ ਰਹੇ, ਕਿੱਦਾਂ ਲੋਕਾਂ ਨਾਲ ਖਰੀਦ ਵੇਚ ਕਰ ਰਹੇ ਆ। ਔਰ ਹੈਰਾਨੀ ਵਾਲੀ ਗੱਲ ਹੈ ਕਿ ਸਾਰਾ ਕੰਮ ਕੱਚੀ ਪਰਚੀਆਂ ਤੇ ਹੋ ਰਿਹਾ। ਲੋਕਾਂ ਨੂੰ ਵੀ ਅਸੀਂ ਇੱਕ ਅਵੇਅਰ ਕਰਦੇ ਹਾਂ ਕਿ ਇੱਕ ਕੱਚੇ ਲਾਲਚ ਦੇ ਵਿੱਚ ਨਾ ਆਓ। ਸਭ ਤੋਂ ਪਹਿਲਾਂ ਜੇ ਕੋਈ ਪ੍ਰੋਜੈਕਟ ਕੱਟਿਆ ਜਾ ਰਿਹਾ, ਕਿਸੇ ਦੀ ਅਨਾਉਂਸਮੈਂਟ ਹੋ ਰਹੀ ਹੈ, ਤਾਂ ਸਰਕਾਰ ਵੱਲੋਂ ਬਣਾਏ ਨਿਯਮਾਂ ਅਨੁਸਾਰ ਉਹਦੇ ਡਾਕੂਮੈਂਟ ਜ਼ਰੂਰ ਦੇਖੋ, ਕਿਉਂਕਿ ਬਾਅਦ ਚੋਂ ਜਿਹੜੇ ਠੱਗੀ ਹੋਣ ਤੋਂ ਬਾਅਦ ਪੁਲਿਸ ਡਿਪਾਰਟਮੈਂਟ ਦੇ ਕੋਲ ਜਾਣਾ ਔਰ ਮਿੰਨਤਾਂ ਕਰਨਾ, ਆਪਣੇ ਹੀ ਪੈਸੇ ਲਈ ਦੀ ਰਿਕਵਰੀ ਲਈ ਗੱਲਬਾਤ ਕਰਨੀ, ਇਹ ਬਹੁਤ ਔਖਾ ਹੁੰਦਾ। ਤੁਹਾਡੀ ਦਸਾਂ ਨੋਹਾਂ ਦੀ ਕਮਾਈ ਹੈ, ਇਸ ਲਈ ਇਹਨੂੰ ਬੜਾ ਸੋਚ ਸਮਝ ਕੇ ਖਰਚ ਕਰੋ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।